ਕਿਸ ਕਾਰਨ ਤੁਸੀਂ ਟੈਂਕੀ ਤੇ ਬੈਠੇ ਹੋ ਤੇ ਤੁਹਾਡਾ ਨਾਂ ਦੱਸ ਦਿਓ, ਨਾਂ ਕੀ ਹੈ?
ਸਰ ਮੇਰਾ ਪਿੰਡ ਹੈਗਾ ਦਾਊ ਹੈ ਜੀ, ਸਰਪੰਚ ਹੈ ਦਾਊ ਤੋਂ ਅਜਮੇਰ ਸਿੰਘ ਜੀ ਨਾਂ ਹੈ ਮੇਰਾ।
ਓਕੇ, ਤੇ ਕਦੋਂ ਤੋਂ ਤੁਸੀਂ ਟੈਂਕੀ ਤੇ ਚੜ੍ਹ ਗਏ?
ਤੇ ਟੈਂਕੀ ਤੇ ਕੱਲ੍ਹ ਚੜ੍ਹੇ ਸੀਗੇ 12 ਕੁ ਵਜੇ, 12 1 ਵਜੇ ਚੜ੍ਹਿਆ ਸੀ ਟੈਂਕੀ ਤੇ।
ਅੱਛਾ ਜੀ।
ਚੜ੍ਹਨਾ ਪਿਆ ਟੈਂਕੀ ਤੇ।
ਤੇ
ਜਿਹੜੀ ਅੰਨੀ ਬੋਲੀ ਸਰਕਾਰ ਹੈ, ਨਾ ਤਾਂ ਇਹਨਾਂ ਨੂੰ ਸੁਣਦਾ ਹੈ, ਨਾ ਸਾਡੀ ਕੋਈ ਮੰਨਦਾ ਹੈ। ਅਸੀਂ ਇੱਕ ਸਾਲ ਹੋ ਗਿਆ ਦੇ ਵੀ ਮਿਣਤੀ ਵਾਸਤੇ ਵੀ ਦਿੱਤੇ ਵੀ ਦਰਖਾਸਤਾਂ,
ਹੂੰ।
ਤੇ ਪਾਰਟੀ ਬਾਜੀ ਕਰਕੇ ਰੋਕੇ ਗਏ। ਜਿਹੜੇ ਦੋ ਤਿੰਨ ਬੰਦੇ ਆਮ ਆਦਮੀ ਪਾਰਟੀ ਦੇ ਨਾ, ਉਹ ਇਹਨਾਂ ਦੀ ਮਦਦ ਕਰਦੇ ਕਬਜ਼ੇ ਵਾਲੇ ਜਿਹੜੇ ਕਬਜ਼ਾ ਕਰਦੇ ਆ।
ਮੇਨ ਮਸਲਾ ਕੀ ਹੈ ਤੇ ਜ਼ਮੀਨ ਕਿੰਨੀ ਹੈ ਸਕੂਲ ਦੀ?
ਜ਼ਮੀਨ ਦੀ ਇਹ ਜ਼ਮੀਨ ਇੱਕ ਕਨਾਲ ਇੱਕ ਕਿੱਲਾ ਜ਼ਮੀਨ ਹੈ, ਵਿੱਚ ਅਸੀਂ ਟੈਂਕੀ ਲਵਾਈ ਵੀ ਹੈ।
ਹੂੰ।
ਟੈਂਕੀ ਦੇ ਨਾਲ ਜਿਹੜੇ ਪਿੱਛੇ ਪਏ ਤਿੰਨ ਕਨਾਲਾਂ ਜ਼ਮੀਨ ਦੱਬੀ ਵੀ ਇਹਨਾਂ ਨੇ ਜੀ।
ਉਹ ਜਿਹੜੇ ਪਿੰਡ ਦੇ ਵਿੱਚ ਘਰ ਟੋਭਾ ਉਸ ਥਾਂ ਤੇ ਹੈ, ਉਹਦੀ ਗੱਲ ਕਰਦੇ ਹੋ?
ਜਿਹੜਾ ਰਾਮਗੜ੍ਹ, ਹਾਂਜੀ ਰਾਮਗੜ੍ਹ ਟੋਭਾ, ਰਾਮਗੜ੍ਹ ਦੇ ਨਾਲੇ ਲੰਬਰ ਹੈ।
ਓਕੇ। ਤੇ ਇਹਦੀ ਪਹਿਲਾਂ ਸਰਪੰਚ,
ਇਹ ਜਗ੍ਹਾ ਲੰਬਰ ਦੀ ਜਗ੍ਹਾ ਜੀ, ਹਾਂ ਫੇਵਰਟ ਨੰਬਰ ਹੈ, ਹਾਂਜੀ ਹਾਂ।
ਅੱਛਾ ਜੀ, ਸਰਪੰਚ ਸਾਹਿਬ ਇਹਦੀਆਂ ਸ਼ਿਕਾਇਤਾਂ ਕਿੱਥੇ ਕਿੱਥੇ ਕੀਤੀਆਂ ਤੁਸੀਂ ਪਹਿਲਾਂ?
ਸ਼ਿਕਾਇਤਾਂ ਇਹਦੀਆਂ ਪਿਛਲੇ ਪੰਚਾਇਤਾਂ ਨੇ ਮਤੇ ਪਾ ਕੇ ਵੀ ਕਰੀਆਂ ਵੀ ਸ਼ਿਕਾਇਤਾਂ, ਕੋਈ ਸੁਣਾਈ ਨਹੀਂ ਹੈ। ਜਿਸ ਟਾਈਮ ਚੋਣ ਜਾਬਤਾ ਲੱਗਦਾ ਏ, ਜਦ ਇਹ ਛੱਤਾਂ ਲੈਂਟਰ ਪਾ ਲੈਂਦੇ ਆ, ਆਪਣਾ ਕੰਮ ਕਰ ਲੈਂਦੇ ਆ।
ਠੀਕ ਹੈ। ਤੇ ਹਾਈ ਕੋਰਟ ਨੇ ਕੀ ਫੈਸਲਾ ਦਿੱਤਾ ਪਿਛਲੇ, ਤੁਸੀਂ ਕਹਿ ਰਹੇ ਸੀ ਵੀਡੀਓ 'ਚ?
ਕਬਜ਼ਾ ਕਰ ਲੈਂਦੇ। ਹਾਈ ਕੋਰਟ ਦਾ ਸੀ ਨਾ ਜਿਹੜਾ ਸਾਡਾ ਪਿੰਡ ਦਾਊ ਅੰਦਰ ਟੋਭਾ ਹੈ, ਉਹਦੀ ਅਸੀਂ ਹਾਈ ਕੋਰਟ ਨਾਲ ਅਸੀਂ ਥਾਣੇ ਮੈਂ ਗਿਆ ਸੀਗਾ ਮੈਂ, ਉਹਦੀ ਦਰਖਾਸਤ ਲੈ ਕੇ ਇੱਕ ਬੰਦਾ ਕਬਜ਼ਾ ਕਰ ਲਿਆ ਜੀ, ਸਤਨਾਮ ਸਿੰਘ।
ਅੱਛਾ ਜੀ। ਓਕੇ।
ਕਬਜ਼ਾ ਕਰਨ ਦੇ ਉੱਤੇ ਮੈਨੂੰ ਇਹਨੇ ਕੁਲਵੰਤ ਨੇ, ਨਹੀਂ ਉਹ ਨਹੀਂ, ਹੋਰ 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 ਸਤਨਾਮ ਸਿੰਘ ਨੇ ਉਹ ਕਬਜ਼ਾ ਕਰ ਰਿਹਾ ਸੀ।
ਇਹ ਜਿਹੜਾ ਸਤਨਾਮ ਸਿੰਘ ਦਾ ਦਾਊ, ਉਹ ਜਿਹੜਾ ਦੂਸਰਾ ਸਮਾਜ ਸੇਵੀ ਹੋਰ ਹੈ? ਅੱਛਾ, ਹੋਰ ਹੈ। ਓਕੇ।
ਪਹਿਲਾਂ ਉਹਨੇ ਮੈਨੂੰ ਖਰੀਦਣਾ ਚਾਹਿਆ, ਮੈਂ ਉਹਨੂੰ ਮਨਾ ਕਰਤਾ।
ਹਾਂਜੀ।
ਫਿਰ ਉਹਨਾਂ ਨੇ SHO ਨੂੰ ਪੈਸੇ ਪੂਸੇ ਦੇ ਕੇ ਪਤਾ ਨਹੀਂ ਕਿਤਨਾ ਕਰਾਇਆ, ਮਤਲਬ ਉਹ ਕਬਜ਼ਾ ਕਰ ਗਿਆ ਜੀ। ਫਿਰ ਮੈਂ ਕੁਲਵੰਤ ਕੋਲ ਗਿਆ, ਫੋਟੋਆਂ ਦਿਖਾਈਆਂ ਕੁਲਵੰਤ ਨੂੰ, ਇਹ ਕਬਜ਼ਾ ਰੋਕੋ, ਇਹ ਕਬਜ਼ਾ ਥੋੜ੍ਹੇ ਟਾਈਮ 'ਚ ਹੋ ਰਿਹਾ ਵੀ ਮੈਂ ਬਰਦਾਸ਼ਤ ਨਹੀਂ ਕਰਨਾ।
ਅੱਛਾ। ਅੱਛਾ ਜੀ।
ਦੋ ਤਿੰਨ ਵਾਰੀ ਕੁਲਵੰਤ ਉਰ ਆਇਆ, ਉਹਨੂੰ ਦਿਖਾਇਆ ਮੈਂ ਸਭ ਫੋਟੋ ਦਿਖਾਈਆਂ ਉਹਨੂੰ, ਮੈਂ ਲਿਖਤਾ ਰੀਟ੍ਰੀਵ ਕਰੀ ਮੈਂ ਇਹਨਾਂ ਨੂੰ ਮੁੱਖ ਮੰਤਰੀ ਤੱਕ।
ਹੂੰ। ਠੀਕ ਹੈ।
ਮਤਲਬ ਕੋਈ ਸੁਣਾਈ ਨਹੀਂ ਕਰੀ ਉਹਨੇ ਬੰਦੇ ਨੇ, ਕੁਲਵੰਤ ਨੇ।
ਕੱਲ੍ਹ ਦਾ ਅਲਟੀਮੇਟਮ ਸੀ, ਕੱਲ੍ਹ ਪੁਲਿਸ ਪ੍ਰਸ਼ਾਸਨ ਦੇ ਕੁਝ ਬੰਦੇ ਆਏ ਸੀ ਤੁਹਾਡੇ ਕੋਲ?
ਥੱਲੇ ਹੀ ਸੀਗੇ, ਹਾਂ ਜੀ ਥੱਲੇ ਹੀ ਸੀਗੇ, ਉੱਪਰ ਤਾਂ ਆਉਣ ਨਹੀਂ ਰਿਹਾ ਕੋਈ, ਫਿਰ ਮੈਨੂੰ ਉੱਪਰ ਨਹੀਂ ਆਉਣਾ ਕਿਸੇ ਨੇ।
ਤੇ ਪਤਾ ਲੱਗਿਆ ਸੀ ਕਿ ਠੱਡੇ ਵਗੈਰਾ ਲਾ ਦਿੱਤੇ ਨੇ, ਮਿਣਤੀ ਵਗੈਰਾ ਕਰ ਲਈ।
ਹਾਂਜੀ, ਠੱਡੇ ਲਾ ਕੇ ਤੇ ਇਹਨਾਂ ਨੂੰ ਨੋਟਿਸ ਕੱਢ ਗਏ ਇਹਨਾਂ ਨੂੰ, ਜਿਹਨਾਂ ਨੇ ਕਬਜ਼ਾ ਕਰਿਆ ਵਾ, ਦਫਾ 7 ਦਾ ਨੋਟਿਸ ਕੱਢਤਾ।
ਅੱਛਾ ਜੀ। ਕਿਹਨਾਂ ਨੇ?
ਇਹ ਇਹਨਾਂ ਨੂੰ 23 ਤਰੀਕ ਲਾਤੀ ਵੀ 23 ਤਰੀਕ ਨੂੰ ਆਪਣਾ ਪੱਖ ਦੱਸੋ ਆਪਣਾ ਅਦਾਲਤ ਆ ਕੇ। ਠੀਕ ਹੈ ਜੀ।
ਨਹੀਂ, ਅਦਾਲਤ ਦੇ ਵਿੱਚ ਕਿ ਉੱਥੇ ਉਹਨੇ ਤਹਿਸੀਲਦਾਰ ਵੱਲੋਂ ਆਪਣੇ ਕੋਲ ਬੁਲਾਇਆ ਡੀਡੀਪੀਓ ਨੇ?
ਡੀਟੀਪੀ ਹਾਂ, ਡੀਟੀਪੀ ਤਰੀਕੇ
ਤੇ ਕਬਜ਼ਾ ਕਿਸ ਤਰ੍ਹਾਂ ਕੀਤਾ ਇਹਨਾਂ ਨੇ, ਕੰਧ ਕੱਢੀ ਆ ਜਾਂ ਕੋਈ ਮਕਾਨ ਬਣਾਇਆ, ਕਿਸ ਤਰ੍ਹਾਂ ਦਾ ਕਬਜ਼ਾ ਹੈ?
ਮਕਾਨ ਵੀ ਬਣਾ ਲਿਆ ਜੀ, ਬਗਲ ਕਰਿਆ ਹੋਇਆ ਇਹਨਾਂ ਨੇ, ਬਗਲ ਵੀ ਕਰਿਆ ਹੋਇਆ। ਤੇ ਇਹ ਨਾ ਪਲਾਟ ਦੱਬ ਕੇ ਨਾ ਵਿੱਚ ਵੇਚ ਦਿੰਦੇ ਆ। ਜਿਸ ਤਰ੍ਹਾਂ ਕੋਈ 200 250 ਗਜ ਮੰਨ ਕੇ ਇਹਨਾਂ ਨੇ ਵਿੱਚ 100 ਗਜ ਤਾਂ ਵੇਚਿਆ, 100 ਗਜ ਤਾਂ ਸਾਲ ਬਾਅਦ, ਮਤਲਬ ਜਿਹੜੇ ਇਹਨਾਂ ਦਾ ਆਪਣਾ ਘਰ ਤਾਂ ਉਹ ਪਹਿਲਾਂ ਵੇਚਿਆ ਇਹਨਾਂ ਨੇ, ਜੱਦੀ ਜ਼ਮੀਨਾਂ ਸਾਰੀਆਂ ਵੇਚਤੀਆਂ, ਹੁਣ ਪੰਚਾਇਤੀ ਜ਼ਮੀਨਾਂ ਹੀ ਇਹ ਦੱਬ ਦੱਬ ਕੇ ਵੇਚਣ ਲੱਗੇ ਹੋਏ ਆ।
ਅੱਛਾ ਜੀ।
ਇਹ ਇੱਕ ਹੀ ਪਰਿਵਾਰ ਹੈ, ਦੋ ਤਿੰਨ ਬੱਚੇ ਆ, ਉਹ ਉਹੀ ਕੰਮ ਕਰਦੇ ਆ।
ਫਿਰ ਇਹ ਪੁਲਿਸ ਪ੍ਰਸ਼ਾਸਨ ਫਿਰ ਕਿਉਂ ਨਹੀਂ ਜਾਗਦਾ, ਕਿਉਂ ਨਹੀਂ ਜ਼ਮੀਨਾਂ ਸੰਭਾਲਦਾ?
ਬਸ ਇਹ ਗੱਲ ਤਾਂ ਉੱਥੇ ਬਸ ਨੋਟਿਸ ਕੱਢ ਕੇ ਸਰ ਜਾਂਦਾ। ਇਹ ਇਹਨਾਂ ਦਾ ਭੇਤ ਪਿਆ ਵਾ ਵੀ ਜਿਸ ਟਾਈਮ ਚੋਣ ਜਾਬਤਾ ਲੱਗਦਾ, ਇਹਨਾਂ ਨੂੰ ਭੇਤ ਹੈ ਵੀ ਚੋਣ ਜਾਬਤੇ ਮੈਂ ਵੀ ਪੰਚਾਇਤਾਂ ਭੰਗ ਹੈ, ਵੀ ਕਿਹੜੇ ਕਿਸੇ ਨੇ ਪੁੱਛਣਾ।
ਓਕੇ।
ਪਰ ਰਾਤ ਬਰਾਤ ਇਹ ਹੌਲੀ ਹੌਲੀ ਕਰੀ ਜਾਂਦੇ ਆ, ਘਰ ਨਾਲ ਇੱਥੇ ਹੀ ਰਹੀ ਜਾਂਦੇ, ਵਿੱਚੇ ਵਧੀ ਜਾਂਦੇ ਆ ਗਾਹਾਂ ਨੂੰ।
ਅੱਛਾ, ਤੇ ਚੋਣ ਜਾਬਤੇ ਦਾ ਫਾਇਦਾ ਉਠਾਉਂਦੇ ਆ ਲੋਕ।
ਚੋਣ ਜਾਬਤੇ ਦਾ ਫਾਇਦਾ ਉਠਾਉਂਦੇ ਇਹ ਲੋਕ ਇਹ।
ਠੀਕ ਹੈ, ਜੇ ਤੁਸੀਂ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰਦੇ ਹੋ, ਉਹ ਸੁਣਵਾਈ ਕਰਦਾ ਚੋਣ ਕਮਿਸ਼ਨ ਫਿਰ?
ਇਹ ਹਾਂਜੀ ਹਾਂ, ਇਹ ਬੰਦੇ ਨਾ ਚੋਣ ਚੋਣ ਕਮਿਸ਼ਨ ਦੇ ਨਹੀਂ ਕਰੀ ਸਰ ਅਸੀਂ ਇਹ ਤਾਂ।
ਅੱਛਾ ਜੀ।
ਜਿਸ ਟਾਈਮ ਨਾ ਇਹ ਜਿਹੜੇ ਬੰਦੇ ਨਾ, ਜਿਹੜੀ ਸਰਕਾਰ ਬਣਦੀ ਹੈ ਬਹੁਤ ਤੇ ਉਹਨੂੰ ਬੰਦੇ ਨਾਲ ਘੁੰਮਣ ਲੈਂਦੇ ਜੀ, ਇਹਨਾਂ ਦੇ ਬੰਦੇ ਦਾ ਆਹੀ ਕੰਮ ਹੈ।
ਹਾਂਜੀ। ਓਕੇ।
ਮੈਨੂੰ ਵੀ 20 ਸਾਲ ਹੋ ਗਏ ਪੰਚਾਇਤ, ਜਿਹੜੀ ਵੀ ਸਰਕਾਰ ਬਣਨੀ ਉਹਦੇ ਨਾਲ ਘੁੰਮਣ ਲੈਣਾ ਇਹਨਾਂ, ਉੱਥੇ ਦੇ ਫੋਨ ਕਰਾਉਂਦੇ ਐਮਐਲਏ ਤੇ ਬਸ ਇੰਨੇ ਮੇ ਅਫਸਰ ਦੱਬ ਜਾਂਦੇ ਆ।
ਤੇ ਤੁਸੀਂ ਕੱਲ੍ਹ 12 ਵਜੇ ਦੇ ਬੈਠੇ ਹੋ, ਉੱਤੇ ਧੁੱਪ ਵੀ ਹੋਣੀ ਆ, ਰੋਟੀ ਪਾਣੀ ਦਾ ਪ੍ਰਬੰਧ ਕੀ ਹੈ ਫਿਰ ਤੁਹਾਡਾ?
ਰੋਟੀ ਤਾਂ ਮੈਂ ਰੋਟੀ ਨਹੀਂ ਖਾਧੀ ਜੀ ਬਿਲਕੁਲ ਹੀ ਕੱਲ੍ਹ ਦੀ ਮੈਂ ਜੀ। ਪਾਣੀ ਲਿਆ, ਪਾਣੀ ਤੇ, ਹਾਂ ਪਾਣੀ ਤੇ ਫਿਰ ਔਖਾ ਪ੍ਰੋਬਲਮ ਆਣੀ ਸੀ, ਮੈਂ ਰੋਟੀ ਨਹੀਂ ਖਾਧੀ, ਰੋਟੀ 2 ਵਜੇ 2।
ਪਾਣੀ ਤੇ ਹੋ। ਠੀਕ ਹੈ। ਕੋਈ ਤੁਸੀਂ ਕਹਿ ਰਹੇ ਹੋ ਕਿਹੜੇ ਕਿਹੜੇ ADC ਵਗੈਰਾ ਆਏ ਸੀ, ਤੁਹਾਡੇ ਨਾਲ ਫੋਨ ਤੇ ਗੱਲ ਹੋਈ ਉਹਨਾਂ ਦੀ?
ਡੀਸੀ ਸਾਹਿਬ ਦੀ ਕੋਈ ਨਹੀਂ, ਅੱਜ ਮਤਲਬ ਅੱਜ ਆਏ ਸੀਆਈਡੀ ਸਟਾਫ ਤੋਂ, ਸਾਰੇ ਫੋਟੋ ਖਿੱਚ ਕੇ ਲੈ ਗਏ, ਇਹ ਵੀਡੀਓ ਬਣਾ ਕੇ ਲੈ ਗਏ ਜੀ, ਜਿਹੜਾ ਕਬਜ਼ਾ ਹੋਇਆ ਵਾ।
ਅੱਛਾ ਜੀ।
ਤੇ ਕੱਲ ਤਹਿਸੀਲਦਾਰ ਸੀਗੇ ਮੌਕੇ ਤੇ, ਜਿਸ ਟਾਈਮ ਮਿਣਤੀ ਹੋਈ ਕਾਨੂੰਗੋ ਸਾਹਿਬ ਤੇ ਉਹਨਾਂ ਨੇ ਮਿਣਤੀ ਕਰਕੇ ਠੱਡੀਆਂ ਲਾਤੀਆਂ ਸੀਗੀਆਂ।
ਹੂੰ। ਤੁਹਾਨੂੰ ਬੇਨਤੀ ਵੀ ਕੀਤੀ ਹੋਣੀ ਵੀ ਥੱਲੇ ਆ ਜਾਓ, ਕਾਹਨੂੰ ਰਿਸਕ ਲੈਣਾ।
ਥੱਲੇ ਆ, ਹਾਂਜੀ ਹਾਂ, ਮੈਂ ਕਿਹਾ ਜੀ ਮੈਂ ਥੱਲੇ ਨਹੀਂ ਆਉਣਾ, ਮੇਰੀ ਮਜਬੂਰੀ ਹੈ ਵੀ ਠੀਕ ਨੇ, ਮੇਰੇ ਕਬਜ਼ਾ ਨੂੰ ਛਡਾਓ, ਮੈਂ ਉਹਨੂੰ ਕਿਹਾ।
ਤੁਹਾਡੀ ਡਿਮਾਂਡ ਹੈ ਵੀ ਕਬਜ਼ਾ ਛਡਾਓ ਤੇ ਨਾਲ ਬੰਦਿਆਂ ਤੇ ਕਾਰਵਾਈ ਕਰੋ।
ਹਾਂਜੀ ਹਾਂ। ਹਾਂਜੀ ਹਾਂ, ਉਹ ਫਿਰ ਉਹਨਾਂ ਨੋਟਿਸ ਕੱਢਤੇ ਆ, ਉਹ ਕਹਿੰਦੇ ਵੀ ਫਿਰ ਮੇਰੀ ਉਹ ਇਹੀ ਵੀਡੀਓ ਸਾਹਿਬ ਕਹਿੰਦੇ ਵੀ ਅਸੀਂ ਨੋਟ ਕੱਢ ਸਕਦੇ, ਵੀ ਇੰਨੀ ਛੇਤੀ ਤੋੜ ਨਹੀਂ ਸਕਦੇ ਆਪਾਂ ਬਾਉਂਡਰੀ।
ਅੱਛਾ ਜੀ।
ਅਗਲੇ ਕਿ ਦੇਖੋ ਕਰੀ ਵੀ ਇਹਨਾਂ ਦੇ ਪੱਖ ਸੁਣਨਾ ਪੈਣਾ ਇੱਕ ਵਾਰੀ ਸਾਨੂੰ।
ਆਹੋ, ਤਾਂ ਚਲੋ ਕਾਨੂੰਨੀ ਕਾਰਵਾਈ।
ਮੇਰੀ ਜਿੱਦੀ ਮਹਾਂ ਜਦ ਆਪਾਂ ਨੇ ਇੱਕ ਵਾਰੀ ਜਰੀਵੇ ਮਾਰ ਲਈ, ਸਾਡੀ ਜ਼ਮੀਨ ਸਾਡੀ ਹੈ, ਕੋਈ ਕੇਸ ਨਹੀਂ ਚੱਲਦਾ, ਵੀ ਤੁਸੀਂ ਮਸ਼ੀਨ ਕਾ ਜੀਸੀਬੀ ਪੱਧਰ ਹੀ ਕਰ ਦਿਓ ਹੁਣ।
ਬਿਲਕੁਲ। ਤੇ ਤੁਹਾਡਾ ਅੱਜ 12 ਵਜੇ ਤੱਕ ਦਾ ਅਲਟੀਮੇਟਮ ਹੈ?
ਮੇਰੀ ਆਹ ਡਿਮਾਂਡ ਸੀ। ਹਾਂਜੀ, 12-1 ਵਜੇ ਤੱਕ ਕਿਹਾ ਸੀਗਾ ਜੀ, 12-1 ਵਜੇ ਤੱਕ ਆ ਹੋਇਆ ਫਿਰ ਆਪਾਂ ਕੰਮ ਕਰ ਲੈਣਾ। ਹੁਣ ਵੀਡੀਓ ਸਾਹਿਬ ਦਾ ਫੋਨ, ਵੀਡੀਓ ਸਾਹਿਬ ਦਾ ਫੋਨ ਆ।
ਨਹੀਂ, ਤੁਸੀਂ ਪਤਾ ਕੀ, ਤੁਸੀਂ ਕੰਮ ਨਾ ਕਰੋ, ਤੁਸੀਂ ਬੇਨਤੀ ਹੈ, ਤੁਸੀਂ ਕਹੋ ਮੈਂ ਲੰਮਾ ਸਮਾਂ ਡਟ ਕੇ ਬੈਠਾਂਗੇ, ਉਹ ਦੂਜਾ ਬਿਲਕੁਲ ਕੰਮ ਨਹੀਂ ਕਰਨਾ।
ਹਾਂਜੀ। ਹਾਂਜੀ ਹਾਂ।
ਲੰਮਾ ਸਮਾਂ ਡਟ ਕੇ ਬੈਠੋ, ਆਪਦੀ ਮੰਗ ਬਣਾਓ, ਕਿਉਂਕਿ ਜੇ ਤੁਸੀਂ ਆਵਾਜ਼ ਉਠਾਉਣ ਵਾਲੇ ਬੰਦੇ ਨਾ ਰਹੇ ਫਿਰ ਹੋਰ ਕਬਜ਼ੇ ਕਰਨਗੇ ਲੋਕ ਇਹ।
ਹਾਂਜੀ ਹਾਂ।
ਤੁਸੀਂ ਅਲਟੀਮੇਟਮ ਨੂੰ ਚੇਂਜ ਕਰੋ ਕਿ ਮੈਂ ਜਦ ਤੱਕ ਬੈਠਾ ਰਹਾਂਗਾ, ਜਦ ਤੱਕ ਮਸਲਾ ਹੱਲ ਨਹੀਂ ਹੋਏਗਾ।
ਅੱਛਾ ਜੀ, ਇੱਕ ਨਾ ਇਹਨਾਂ ਨੇ ਮਤਲਬ ਜਿਹੜੇ ਨੋਟਿਸ ਕੱਢੇ ਆ ਇਹਨਾਂ ਨੂੰ, ਨੋਟਿਸ ਕੱਢ ਲਏ, ਉਹ 23 ਤਰੀਕ ਲਿਖੀ ਹੋਈ ਹੈ।
ਇਹ ਠੀਕ ਰਹੂਗਾ। ਹਾਂਜੀ। ਓਕੇ।
23 ਤਰੀਕ ਨੂੰ, 23 ਤਰੀਕ ਨੂੰ ਫੈਸਲਾ।
ਤੇ 23 ਤਰੀਕ ਦਾ ਅਲਟੀਮੇਟਮ ਦੇ ਦਿਓ, 23 ਤੱਕ ਮੈਂ ਇੱਥੇ ਬੈਠਾਂਗਾ, ਬਾਅਦ ਚ ਉਤਰਾਂਗਾ, ਜੇ ਨਹੀਂ ਫਿਰ ਨਹੀਂ ਉਤਰਨਾ। ਇਸ ਤਰ੍ਹਾਂ ਤੋਂ ਕੋਈ ਐਵੇਂ ਦਾ ਅਲਟੀਮੇਟਮ ਦਿਓ, ਨਹੀਂ ਤਾਂ ਫਿਰ ਇਹਨਾਂ ਨੂੰ ਤਾਂ ਮੌਜਾਂ ਲੱਗ ਜਾਣਗੀਆਂ ਜਦੋਂ।
ਅੱਛਾ। ਇਹ ਕਹਿੰਦੇ ਅਸੀਂ ਲਿਖ ਕੇ ਦਿੰਦੇ ਆ, ਦਫ਼ਤਰ ਵਾਲੇ ਕਹਿੰਦੇ, ਤਹਿਸੀਲਦਾਰ ਸਾਹਿਬ ਕਹਿੰਦੇ ਵੀ ਲਿਖ ਕੇ ਦਿੰਦੇ ਆ ਵੀ ਜਿਹੜੀ ਮਿਣਤੀ ਹੈ, ਅੰਦਰ ਵਾਲੇ ਟੋਭੇ ਦੀ ਮਿਣਤੀ ਨਾ, ਇਹ ਤਾਂ ਚਲੋ ਹੋ ਗਈ ਗੱਲ। ਇੱਕ ਅੰਦਰਲੇ ਟੋਭੇ ਦੀ ਡਰੋਨ ਗੱਲ ਮਿਣਤੀ ਹਾਈ ਕੋਰਟ ਨਾਲ ਆਰਡਰ ਕਰੇ ਵੇ ਵੀ ਡਰੋਨ ਗੱਲ ਮਿਣਤੀ ਕਰਕੇ ਕਰਨਾ।
ਹਾਂਜੀ। ਬਸ ਠੀਕ ਹੈ, ਜੇ ਇਹ ਲਿਖਤੀ ਦਿੰਦੇ ਆ, ਤੁਹਾਡੇ ਕੋਲ ਗੱਲ ਕਰਦੇ ਆ, ਤੁਸੀਂ 23 ਤੋਂ ਬਾਅਦ ਫਿਰ ਟੈਂਕੀ ਤੇ ਚੜ੍ਹ ਜਿਓ, ਫਿਰ ਪ੍ਰੋਟੈਸਟ ਕਰ ਦਿਓ, ਪਰ ਦੂਜਾ ਕਦਮ ਬਿਲਕੁਲ ਨਹੀਂ ਚੱਕਣਾ, ਜ਼ਿੰਦਗੀ ਕੀਮਤੀ ਹੁੰਦੀ ਹੈ।
ਹਾਂਜੀ ਹਾਂ। ਹਾਂਜੀ ਹਾਂ, ਇਹ ਲਿਖ ਕੇ ਦਿੰਦੇ। ਹਾਂਜੀ ਹਾਂਜੀ।
ਹਾਂ, ਇਹ ਮੇਰੇ ਵੱਲੋਂ ਤੁਹਾਨੂੰ ਬੇਨਤੀ ਵੀ ਕਹਿ ਲਓ ਜਾਂ ਮੀਡੀਆ ਵੱਲੋਂ ਇੱਕ ਤਰੀਕ ਦੀ ਅਪੀਲ ਕਹਿ ਲਓ।
ਠੀਕ ਹੈ ਸਰ, ਠੀਕ ਹੈ ਸਰ, ਧੰਨਵਾਦ ਧੰਨਵਾਦ।
ਹਾਂਜੀ, ਠੀਕ ਆ, ਧੰਨਵਾਦ ਸਰਪੰਚ ਸਾਹਿਬ, ਸ਼ੁਕਰੀਆ।
ਕਿ ਜਿਹੜੀ ਇਹ ਵੀਡੀਓ ਹੈ, ਛੇਤੀ ਤੋਂ ਛੇਤੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਉਹਨਾਂ ਦੇ ਕੋਲ ਪੁੱਜਦੀ ਕਰੋ। ਮੈਂ ਇਸ ਟਾਈਮ ਟੈਂਕੀ 'ਤੇ ਬੈਠਾ ਏ, ਮਜਬੂਰ ਹੋ ਕੇ। ਮੈਨੂੰ ਇੱਕ ਸਾਲ ਹੋ ਗਿਆ ਗੇੜੇ ਮਾਰਦਿਆਂ ਨੂੰ ਵੀ ਨਜਾਇਜ਼ ਕਬਜ਼ੇ ਹੋ ਰਹੇ ਆ, ਇਹਨਾਂ ਨੂੰ ਛੁਡਾਓ। ਬਹੁਤ ਹੀ ਦੁਖੀ ਹੋ ਕੇ ਮੈਂ ਅੱਜ ਟੈਂਕੀ 'ਤੇ ਬੈਠਾ ਏ ਅਤੇ ਬੇਨਤੀ ਹੈ ਕਿ ਇਹਨਾਂ ਨੂੰ ਕਬਜ਼ੇ ਨੂੰ ਛੁਡਾਓ। ਮੇਰੇ ਕੋਲ ਹਾਈ ਕੋਰਟ ਦੇ ਔਡਰ ਪਏ ਹੈ। ਹਾਈ ਕੋਰਟ ਦੇ ਦਾਊਂ ਵਿੱਚ ਜੋ ਅੰਦਰਲਾ ਟੋਭਾ, ਉਹਦਾ ਹਾਈ ਕੋਰਟ ਦੇ ਔਡਰ ਹੈ। ਉਹਦੇ ਔਡਰ ਆਏ ਵੀ ਡਰੋਨ ਕੇ ਮਿਣਤੀ ਕਰਾਉਣ ਦੇ। 6 ਮਹੀਨੇ ਹੋ ਗਏ, ਕੋਈ ਸੁਣਾਈ ਨਹੀਂ ਕਰ ਰਿਹਾ, ਕੋਈ ਮਿਣਤੀ ਨਹੀਂ ਹੋਈ ਅਤੇ ਦਿੱਤੇ ਹੋਏ ਨੂੰ ਸਾਨੂੰ ਵੀ 6-7 ਮਹੀਨੇ ਹੋ ਗਏ ਤਹਿਸੀਲਦਾਰ ਨੂੰ ਇਹਦੀ ਕਾਪੀ ਹਾਈ ਕੋਰਟ ਦੀ। ਹਾਈ ਕੋਰਟ ਦੇ ਔਡਰਾਂ ਨੂੰ ਵੀ ਛਿੱਕੇ ਟੰਗਿਆ ਵਾ ਇਹ। ਮਤਲਬ ਸਰ, ਇਹ ਜਿਹੜੀ ਨਲਾਇਕੀ ਹੈ, ਇਹ ਸਾਡੇ ਜੋ ਵਿਧਾਇਕ ਹੈ ਮੋਹਾਲੀ ਤੋਂ MLA Sardar Kulwant Singh ji, ਸਭ ਉਹਨਾਂ ਦੀ ਸਹਿ 'ਤੇ ਕਬਜ਼ੇ ਹੋ ਰਹੇ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਨੂੰ ਕਬਜ਼ਿਆਂ ਨੂੰ ਛੁਡਾਓ, ਨਹੀਂ ਤਾਂ ਮੈਨੂੰ ਕੋਈ ਕਦਮ ਚੁੱਕਣਾ ਪੈਣਾ। ਇਹ ਰਾਮਗੜ੍ਹ ਟੈਂਕੀ ਦੇ ਕੋਲ ਕਬਜ਼ਾ ਹੋਇਆ, ਇਹ ਤਾਜ਼ਾ ਕਬਜ਼ਾ ਹੋਇਆ, ਕੱਲ੍ਹ ਹਫ਼ਤਾ ਹੋ ਗਿਆ। ਇਹਦੀਆਂ ਫੋਟੋਆਂ ਵੀ ਮੈਂ ਭੇਜਿਆ ਹੋਇਆ ਦਫ਼ਤਰ, ਵੀਡੀਓ ਦਫ਼ਤਰ 'ਚ, ਕੋਈ ਸੁਣਾਈ ਨਹੀਂ ਹੈ। ਆਹ ਲੰਬਰ ਦੀ ਜਗ੍ਹਾ ਜੀ, ਆਹ ਦੇਖੋ ਬਸਾਵੀ ਹੈ, ਬਸਾਵੀ ਦੇ ਉੱਪਰ ਨੂੰ ਕੁਛ ਨਹੀਂ। ਆਹ ਲੰਬਰ ਹੈ ਜੀ, ਆਹ ਲੰਬਰ ਹੈ ਜਿੱਥੇ ਟੈਂਕੀ ਹੈ। ਟੈਂਕੀ ਹੈ, ਇਹ ਸਕੂਲ ਦਾ ਲੰਬਰ ਹੈ ਜੀ। ਗਰਾਊਂਡ ਬੱਚਿਆਂ ਵਾਸਤੇ ਛੱਡਿਆ ਹੋਇਆ ਸੀਗਾ। ਬੱਚਿਆਂ ਦੀ ਭਵਿੱਖ ਦੀ ਗੱਲ ਹੈ, ਆਉਣ ਵਾਲੇ ਟਾਈਮ 'ਚ ਬੱਚੇ ਕਿੱਥੇ ਖੇਲੂਗੇ? ਖੇਲਣੇ ਵਾਸਤੇ ਜਗ੍ਹਾ ਛੱਡੀ ਵੀ ਤੀ। ਇਹ ਪਹਿਲਾਂ ਤੋਂ ਹੀ ਚੋਣ ਜਾਬਤਿਆਂ ਵਿੱਚ ਇਹ ਕੰਮ ਕਰਦੇ ਹੈ, ਕੋਈ ਸਰਪੰਚ ਬੋਲਦਾ ਨਹੀਂ ਹੈ। ਮੇਰੀ ਜ਼ਮੀਰ ਮਰੀ ਵੀ ਨਹੀਂ ਹੈਗੀ, ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਬਹੁਤ ਡਿਪਰੈਸ਼ਨ 'ਚ ਹੈ ਮੈਂ, ਜਿੱਦਾਂ ਇਹ ਕਬਜ਼ਾ ਹੋ ਗਿਆ, ਹਫ਼ਤਾ ਹੋਇਆ ਨੂੰ। ਮੈਂ ਫੋਨ ਵੀ ਕਰ ਲਏ, ਕੋਈ ਨਹੀਂ ਸੁਣਾਈ ਕਰ ਰਿਹਾ। ਬੇਨਤੀ ਹੈ ਇਹਨੂੰ ਛੇਤੀ ਤੋਂ ਛੇਤੀ, 24 ਘੰਟੇ ਦਾ ਟਾਈਮ ਹੈ ਤੁਹਾਡੇ ਕੋਲ, 24 ਘੰਟੇ ਦੇ ਵਿੱਚ ਵਿੱਚ ਇਹਨੂੰ ਕਬਜ਼ੇ ਨੂੰ ਮਿਣਤੀ ਕਰਕੇ ਇਹਦੀ ਮਿਣਤੀ ਕੀ ਦਰਖਾਸਤ ਵੀ ਦਿੱਤੀ ਵੀ ਸੀ ਤਹਿਸੀਲਦਾਰ ਸਾਹਿਬ ਨੂੰ। ਮਿਣਤੀ ਕੀ ਦਰਖਾਸਤ ਦੇਈ ਨੂੰ ਮੇਰੇ ਖਿਆਲ 'ਚ ਹੋ ਗਏ। ਆਹ ਦੇਖੋ ਜੀ, ਮਿਣਤੀ ਕੀ ਦਰਖਾਸਤ ਹੈ ਜੀ ਦਿੱਤੀ ਵੀ। 220 ਨੰਬਰ ਹੈ ਜੀ ਇਹ ਫੇਵਰਟ ਨੰਬਰ। ਇਹ ਸਾਰਾ ਇਹ ਸਕੂਲ ਦਾ ਨੰਬਰ ਹੈ ਜੀ। ਮਤਾ ਪਾਇਆ ਵਾ ਪੰਚਾਇਤ ਨੇ, ਪੰਚਾਇਤ ਨੇ ਮਤਾ ਪਾਇਆ ਵਾ। ਇਹ ਮਤਾ ਪਾ ਕੇ ਮਿਣਤੀ ਵਾਸਤੇ ਦਿੱਤਾ ਵਾ। ਇਹ MLA ਸਾਹਿਬ ਦੀ ਸਹਿ 'ਤੇ ਹੋ ਰਿਹਾ ਏ, ਉਹ ਮਿਣਤੀ ਨਹੀਂ ਹੋਣ ਦੇ ਰਿਹਾ। ਹੱਥ ਬੰਨ੍ਹ ਕੇ ਬੇਨਤੀ ਹੈ, CM ਸਾਹਿਬ, ਇਹ 'ਤੇ ਗੌਰ ਕਰੋ। 24 ਘੰਟੇ ਦਾ ਟਾਈਮ ਹੈ। ਆਹ ਪਈ ਡੀਜ਼ਲ ਦੀ ਬੋਤਲ, ਅੱਗ ਲਾ ਕੇ ਟੈਂਕੀ 'ਤੇ ਮਰੂੰਗਾ। ਆਹ ਡੱਬੀ ਹੈ। 24 ਘੰਟੇ ਦਾ ਟਾਈਮ ਹੈ, ਇਹਨੂੰ ਕਬਜ਼ੇ ਨੂੰ ਖਾਲੀ ਕਰਾ ਕੇ ਤੇ ਨਾਲ ਦੀ ਨਾਲ JCB ਲੈ ਕੇ ਉਹਨੂੰ ਪੱਧਰਾ ਕਰੋ ਤੇ ਮਿਣਤੀ ਕਰਾ ਕੇ ਨਿਸ਼ਾਨਦੇਹੀ, ਸਾਰੇ ਕਾਗਜ਼ ਪੱਤਰ, ਮਤੇ ਦੀ ਕਾਪੀ ਨਾਲ ਦਿੱਤੀ ਵੀ, ਡੀਜ਼ਲ ਹੈ ਰੱਖਿਆ ਵਾ ਆਪਣੇ ਕੋਲ। 24 ਘੰਟੇ ਟਾਈਮ ਹੈ, ਕੱਲ੍ਹ ਨੂੰ ਐਸੀ ਟਾਈਮ ਤੇ। ਅਖੀਰ ਨੂੰ ਮੈਂ ਕਹਿ ਰਿਹਾ ਏ, ਇਹ ਤੋਂ ਬਾਅਦ ਮੇਰੇ ਕੋਲ ਕੁਛ ਨਹੀਂ ਹੈਗਾ ਮਰਨੇ। ਮੈਂ ਨਹੀਂ ਬਰਦਾਸ਼ਤ ਕਰ ਸਕਦਾ ਮੇਰੀ ਪੰਚਾਇਤ ਵਿੱਚ ਕੋਈ ਕਬਜ਼ਾ ਕਰ ਲਵੇ ਔਰ ਮੈਂ ਇਹ ਕਲੰਕ ਨਹੀਂ ਲਾਉਣਾ ਆਪਣੀ ਪੰਚਾਇਤ 'ਚ, ਮੈਂ ਕਲੰਕ ਨਹੀਂ ਲਾਉਣਾ ਆਪਣੇ ਪਰ। ਇਹਨੂੰ ਕਬਜ਼ੇ ਨੂੰ 24 ਘੰਟੇ ਵਿੱਚ ਛਡਾਓ। ਇਹਦੇ ਕਬਜ਼ੇ ਦੇ ਜੋ ਕਰਾਂਦੇ ਨਾਲ ਹੋ ਕੇ ਦੋ ਤਿੰਨ ਬੰਦੇ, ਦੋ ਦਾਊਂ ਦੇ ਆ, ਇੱਕ ਰਾਜੂ ਹਰਵਿੰਦਰ ਸਿੰਘ ਹੈ, ਇੱਕ ਹੈਗਾ ਅਮਿਤ ਵਰਮਾ। ਇਹ ਮੇਰੀ ਮੌਤ ਕੇ ਜ਼ਿੰਮੇਵਾਰ ਹਲਕਾ ਵਿਧਾਇਕ ਤੇ ਪੰਜਾਬ ਸਰਕਾਰ ਹੋਊਗੀ ਜੇ ਨਾ ਕਬਜ਼ੇ ਛਡਾਏ। 24 ਘੰਟੇ ਦਾ ਟਾਈਮ ਹੈ। ਵਾਹਿਗੁਰੂ। ਪਿੰਡ ਦਾਊਂ ਦੇ ਵਿੱਚ ਰਾਤ ਨੂੰ ਕਬਜ਼ਾ ਹੋ ਗਿਆ। ਇਹ ਸਕੂਲ ਕੀ ਜਗ੍ਹਾ ਹੈ ਲੰਬਰ ਦੀ ਸਾਰੀ। ਉਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨੂੰ ਕਬਜ਼ੇ ਨੂੰ ਹਟਾਇਆ ਜਾਵੇ। ਇਹ ਕਬਜ਼ਾ ਹੋਇਆ ਵੇ ਸਕੂਲ ਦੀ ਜਗ੍ਹਾ ਜੀ, ਇਹ ਬੱਚਿਆਂ ਦੇ ਭਵਿੱਖ ਦੀ ਗੱਲ ਹੈ ਜੀ।
ਮੈਂ ਬਲਵਿੰਦਰ ਸਿੰਘ ਕੁੰਬੜਾ, ਪ੍ਰਧਾਨ ਅੱਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਅਤੇ ਸਾਬਕਾ ਪ੍ਰਧਾਨ ਪੰਚਾਇਤ ਯੂਨੀਅਨ ਜ਼ਿਲ੍ਹਾ ਮੋਹਾਲੀ। ਮੈਂ ਪ੍ਰੈਸ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਪ੍ਰੈਸ ਰਾਹੀਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਪਬਲਿਕ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜੋ ਕੱਲ੍ਹ ਦੀ ਵਾਰਦਾਤ ਪਿੰਡ ਜ਼ਿਲ੍ਹਾ ਮੋਹਾਲੀ, ਬਲਾਕ ਮੋਹਾਲੀ ਤੇ ਪਿੰਡ ਦਾਊਂ ਦੀ ਗੱਲ ਕਰੀਏ ਤਾਂ ਪਿੰਡ ਦਾਊਂ ਦੇ ਵਿੱਚ ਪਿੰਡ 'ਚ ਇੱਕ ਸ਼ਾਮਲਾਟ ਜ਼ਮੀਨ ਨੂੰ ਛਡਾਉਣ ਲਈ ਪਹਿਲਾਂ ਸਰਪੰਚ ਦੌੜ ਭੱਜ ਕਰਦੇ ਨੇ, ਪੈਰਵਾਈ ਕਰਦੇ ਨੇ, ਕੋਰਟਾਂ ਦੇ ਅਦਾਲਤਾਂ ਦੇ ਕਾਗਜ਼ ਵੀ ਆਪਣੇ ਹੱਕ 'ਚ ਹੋ ਜਾਂਦੇ, ਆਰਡਰ ਵੀ ਪੰਚਾਇਤ ਦੇ ਹੱਕ 'ਚ ਹੋ ਜਾਂਦੇ, ਪਰ ਜਦੋਂ ਕਬਜ਼ਾ ਛਡਾਉਣ ਦੀ ਗੱਲ ਆਉਂਦੀ ਹੈ ਤਾਂ ਕੱਲ੍ਹ ਸ਼ਰੇਆਮ ਸਰਪੰਚ ਨੂੰ ਇੱਕ ਮਨ ਲੱਗਦੀ ਪਹਿਲੀ ਵਾਰੀ ਹੋਊਗਾ ਇਹ 70 ਸਾਲ 'ਚ ਜਦੋਂ ਸਰਪੰਚਾਂ ਨੂੰ ਟੈਂਕੀਆਂ ਤੇ ਚੜ੍ਹ ਕੇ ਪੰਚਾਇਤੀ ਜ਼ਮੀਨ ਨੂੰ ਬਚਾਉਣ ਲਈ ਚਾਰਾ ਰਜੋਈ ਕਰ ਰਿਹਾ ਸਰਪੰਚ ਅਜਮੇਰ ਸਿੰਘ ਜੀ, ਸਰਪੰਚ ਦਾਊਂ ਤੋਂ, ਜਿਹਨੇ ਕੱਲ੍ਹ ਵੀਡੀਓ ਭੇਜੀ। ਮੈਂ ਉਹ ਵੀਡੀਓ ਪ੍ਰਸ਼ਾਸਨ ਨੂੰ, ਅਨੁਸ਼ਾਸਨ ਨੂੰ ਭੇਜੀ ਹੈ, ਪ੍ਰੈਸ ਨੂੰ ਭੇਜੀ ਹੈ। ਉਹ ਤੋਂ ਬਾਅਦ ਕਿਤੇ ਜਾ ਕੇ ਹੱਥਾਂ ਪੈਰਾਂ ਦੀ ਪ੍ਰਸ਼ਾਸਨ ਨੂੰ ਪਈ। ਫਿਰ ਕਹਿੰਦਾ DDPO ਆਇਆ ਤੇ BDPO ਆਇਆ ਤੇ ਮੌਕੇ ਤੇ ਨਿਸ਼ਾਨਦੇਹੀ ਹੋਈ ਤੇ ਉਹਨਾਂ ਨੂੰ ਵੀ ਨੋਟਿਸ ਕੱਢੇ ਗਏ ਜਿਹੜੇ ਸੰਬੰਧਿਤ ਅਧਿਕਾਰੀ ਸੀ, ਜਿਵੇਂ ਤਹਿਸੀਲਦਾਰ ਦੀ ਗੱਲ ਕਰ ਲਈਏ, ਪਟਵਾਰੀ ਦੀ ਗੱਲ ਕਰ ਲਈਏ, ਕਾਨੂੰਗੋ ਦੀ। ਪਰ ਉਸ ਸਰਪੰਚ ਨੇ, ਬਹੁਤ ਹੀ ਦੁੱਖ ਦੀ ਗੱਲ ਹੈ, ਟੈਂਕੀ ਦੇ ਬੈਠੇ ਸਰਪੰਚ ਨੇ ਧੁੱਪ 'ਚ ਇਹ ਕਿਹਾ ਵੀ ਜਿਹੜਾ ਇੱਥੇ ਦਾ ਸਾਡਾ ਵਿਧਾਇਕ ਨੇ MLA Kulwant Singh, ਉਹਦੇ ਇਸ਼ਾਰੇ ਤੇ, ਉਹਨਾਂ ਦੇ ਸਹਿ ਤੇ ਇਹ ਜਿਹੜਾ ਨਜਾਇਜ਼ ਕਬਜ਼ਾ ਹੋ ਰਿਹਾ, ਜਿਹੜੀ ਪੰਚਾਇਤੀ ਲੈਂਡ ਹੈ ਉਹਨਾਂ ਤੇ ਕਬਜ਼ਾ ਹੋ ਰਿਹਾ। ਗੱਲ ਅਸੀਂ ਪਹਿਲਾਂ ਵੀ ਨਜਾਇਜ਼ ਕਬਜ਼ੇ ਬਹੁਤ ਹੋਏ ਨੇ ਤੇ ਬਹੁਤ ਛੁਡਾਏ, ਜਿਵੇਂ ਗੱਲ ਜੋਲੀ ਪਿੰਡ ਦੀ ਕਰ ਲਈਏ, ਗੱਲ ਮੱਕੜਿਆਂ ਪਿੰਡ ਦੀ ਕਰ ਲਈਏ, ਮੇਰੇ ਕੋਲੇ 100 ਕੁ ਉਦਾਹਰਨ ਤਕਰੀਬਨ ਜ਼ਿਲ੍ਹਾ ਮੋਹਾਲੀ ਦੀ ਹੈ ਜਿਹੜੇ ਅਸੀਂ ਨਜਾਇਜ਼ ਕਬਜ਼ੇ ਛੁਡਾਏ ਆ, ਸਰਪੰਚਾਂ ਦੀ ਮਦਦ ਕੀਤੀ ਹੈ। ਪਰ ਲੇਕਿਨ ਪਹਿਲੀ ਵਾਰੀ ਹੋਇਆ ਹੋਊਗਾ 70 ਸਾਲ 'ਚ ਜਦੋਂ ਸਰਪੰਚ ਨੂੰ ਟੈਂਕੀ ਤੇ ਚੜ੍ਹ ਕੇ ਆਪਣੇ ਜਿਹੜਾ ਹੈਗਾ ਨਜਾਇਜ਼ ਕਬਜ਼ੇ ਦੀ ਨਿਸ਼ਾਨਦੇਹੀ ਕਰਾਉਣੀ ਪਈ। ਕੱਲ੍ਹ ਜਦੋਂ ਪ੍ਰਸ਼ਾਸਨ ਜਾਗਿਆ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਤੇ ਹੁਣ ਉਹ ਕਰਿਆ। ਪਰ ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਕਾਮਨ ਲੈਂਡ ਹੈ, ਪੰਚਾਇਤੀ ਲੈਂਡ ਹੈ, ਜਿਵੇਂ ਪਹਿਲਾਂ ਵੀ ਅਕਾਲੀ ਕਾਂਗਰਸ 'ਚ ਕਬਜ਼ੇ ਹੁੰਦੇ ਰਹੇ ਸਰਕਾਰ ਦੀ ਸਹਾਇਤਾ ਤੇ, ਐਮਐਲਏ ਦੇ ਸਹਾਇਤਾ ਤੇ, ਹੁਣ ਵੀ ਉਸੇ ਤਰ੍ਹਾਂ ਚੱਲ ਰਿਹਾ। ਇਹ ਬਦਲਾਅ ਵਾਲੀ ਨੀਤੀ ਨੂੰ ਜਿਹੜੀ ਕਹਿੰਦੇ ਸੀ, ਉਹ ਬਦਲਾ ਲਓ ਨੀਤੀ ਵਾਲੀ ਕਹਾਣੀ ਹੋਈ ਪਈ ਹੈ। ਪਰ ਲੇਕਿਨ ਇਹ ਸਾਨੂੰ ਕੱਲ੍ਹ ਦੀ ਜਿਉਂਦੀ ਜਾਗਦੀ ਉਦਾਹਰਨ ਹੈ ਤੇ ਮੇਰੇ ਕੋਲੇ ਸਬੂਤ ਨੇ, ਰਿਕਾਰਡ ਹੈ ਸਾਰਾ, ਜਿਹੜਾ ਸਰਪੰਚ ਟੈਂਕੀ ਤੇ ਚੜ੍ਹ ਕੇ ਕਿਵੇਂ ਆਪਣੇ ਫਰਿਆਦ ਨੂੰ ਲੈ ਕੇ ਟੈਂਕੀ ਤੇ ਚੜ੍ਹਨਾ ਪਿਆ, ਜਦ ਕਿਸੇ ਨੇ ਅਨੁਸ਼ਾਸਨ ਨੇ, ਪ੍ਰਸ਼ਾਸਨ ਨੇ ਉਹਦੀ ਨਾ ਸੁਣੀ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿਸੇ ਹੋਰ ਸਰਪੰਚ ਨੂੰ ਅਜਿਹਾ ਕੰਮ ਨਾ ਕਰਨਾ ਪਵੇ, ਡੀਡੀਪੀਓ, ਬੀਡੀਪੀਓ ਪਹਿਲਾਂ ਹੀ ਜਾਗ ਪੈਣ, ਤਾਂ ਕਿ ਇਹ ਸਰਕਾਰ ਦੇ ਅਧੀਨ ਨਹੀਂ ਹੈ ਤਾਂ ਸਰਕਾਰ ਦੀ ਵੀ ਬੇਇੱਜ਼ਤੀ ਹੈ, ਇਹਦੇ 'ਚ ਸਰਪੰਚਾਂ ਦੀ ਵੀ ਬਹੁਤ ਇਨਸਲਟ, ਬੇਇੱਜ਼ਤੀ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਸਰਪੰਚ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।